ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਨੇ ਤੇ ਚਾਰ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਵੱਧ ਖੜਕ ਲੜਦੀ ਹੈ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਬਾਈ ਤੋਂ ਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ।
ਹੂੰ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ। ਹੂੰ। ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਲੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ। ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198।
ਹੂੰ। ਠੀਕ ਆ ਬਾਈ। 6 ਗਾਵਾਂ ਨੇ ਬਾਈ?
ਹਾਂਜੀ, ਸੇਵ ਹੈ।
ਦੋ ਤਾਜ਼ੀਆਂ ਸੂਈਆਂ, ਚਾਰ ਗੱਭਣਾਂ।
ਦੋ ਤਾਜ਼ੀਆਂ ਸੂਈਆਂ ਜੀ ਰਾਤ ਤੇ ਚਾਰ ਗੱਬਣਾ ਜੀ।
ਹੂੰ। ਚਾਰ ਗੱਭਣਾਂ ਨੇ। ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਹੋਣ?
ਹਾਂਜੀ, ਮੁੱਲ ਜਾਇਜ਼ ਹੋਣਗੇ, ਹੋਣਗੇ ਫੋਨ ਤੇ।
ਬਹੁਤ ਠੀਕ ਆ ਬਾਈ। ਪਹਿਲੇ ਨੰਬਰ ਵਾਲੀ ਜਿਹੜੀ ਟੌਪ ਬਰੀਡ ਖੀਰੀ ਆ ਇਹ?
ਹਾਂਜੀ, ਮੂੰਹੋਂ ਖੀਰੀ ਹੈ ਜੀ।
ਠੀਕ ਆ।
ਪਹਿਲਾ ਸੂਆ ਜੀ।
ਪਹਿਲਾ ਸੂਆ, ਦੰਦਾਂ 'ਚ ਖੀਰੀ, ਰੰਗ ਰੂਪ ਬਹੁਤ ਚੰਗਾ।
ਹਾਂ
ਖੋਲ ਲਿਆ ਬਾਈ, ਤੋਰ ਕੇ ਦਿਖਾਉਂਦੇ ਆ। ਟੌਪ ਬਰੀਡ ਆ, ਫੁੱਲ ਕੱਦ ਆ, ਥਣ ਲੇਵਾ ਕਮਾਲ ਆ, ਫੇਸ ਬਿਊਟੀ ਪੰਜਾਬ ਵਾਲੀ ਜਰਸੀ ਆ, ਚੰਗੀ ਆ, ਸੁਨੱਖੀ ਆ ਬਾਈ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ ਇਹ। ਹਾਂਜੀ,
ਬਾਕੀ ਤੋਰਾ ਤਾਰਾ ਦਿਖਾਉਂਦੇ ਆ। ਤੇ ਦੰਦਾਂ 'ਚ ਬਿਲਕੁਲ ਬਾਈ ਜਿਹੜਾ ਅੱਛਾ ਜਮਾ ਖੀਰੀ ਹੈ।
ਦੰਦਾਂ 'ਚ ਦੁੱਧ ਦੰਦ ਹੈ ਜੀ, ਖੀਰੀ ਹੈ ਜੀ ਬਿਲਕੁਲ ਬੱਸੀ। ਹਾਂਜੀ,
ਠੀਕ ਠੀਕ ਠੀਕ। ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਚੰਗਾ ਗਾ, ਥਣ ਲੇਵਾ ਬੜਾ ਕਮਾਲ ਦਾ। ਤੋਰਾ ਤਾਰਾ ਦੇਖੋ ਬਾਈ। ਹੌਲੀ ਵੀਰੇ, ਹੌਲੀ ਤੋਰੋ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ। ਮੋੜ ਲਿਆ ਵੀਰੇ, ਮੋੜ ਲਿਆ।
ਰੋਕ ਲਾ ਮੜੀ ਇੱਥੇ।
ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਕਰ।
ਸੀਲ ਠੰਡੀ ਹੈ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਿਹੜੇ ਦੇ ਵਿਚਾਲੇ ਬਹਿ ਜਾਓ, ਐ ਨਹੀਂ ਵੀ ਬੈੜ ਲੱਤ ਚੱਕ ਜੂਗੀ।
ਅੱਛਾ ਠੀਕ ਆ। ਲੈ ਬਾਈ ਕਿਆ ਬਾਤ ਆ।
ਭਲੂਣ ਬੱਸੀ ਹੈ ਨਾ ਜਿਵੇਂ।
ਪਹਿਲਾ ਸੂਆ ਗਈ, ਭੋਰਾ ਔਲ ਨਹੀਂ ਕਰਦੀ, ਵਿਹੜੇ ਦੇ ਵਿਚਾਲੇ ਬੈਠਾ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ, ਦੰਦ ਦੇਖੋ ਬਾਈ, ਜਮਾ ਖੀਰੀ ਆ।
ਹਾਂ ਲਓ,
ਕਿਆ ਬਾਤ ਆ ਬਾਈ। ਜਮਾ ਕੱਚੀ ਖੀਰੀ, ਦੁੱਧ ਵਾਲੇ ਦੰਦ ਬਾਈ। ਤੇ ਥਣ ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ, ਆ ਮੂੰਹ ਮਾਂ ਦੇਖੋ ਜੀ ਬੱਚੀ ਦਾ, ਜਮਾ ਇੰਨਾ ਪਿਆਰਾ ਹੈਗਾ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੇ ਨਿਖੜਵੇਂ, ਪੂਰੇ ਗੈਪ ਤੇ ਆ। ਮੋੜ ਲਿਆ ਬਾਈ। ਮੁੱਲ ਫਿਰ ਫੋਨ ਤੇ ਹੋਊਗਾ, ਜਾਇਜ਼ ਹੀ ਹੋਊਗਾ?
ਹਾਂਜੀ, ਮੁੱਲ ਫੋਨ ਤੇ ਹੋਊ ਜੀ ਡਾਕਟਰ ਸਾਹਿਬ, ਮੁੱਲ ਜਾਇਜ਼ ਹੋਊ ਜੀ।
ਠੀਕ ਆ, ਲੈ ਚਲੋ ਬਾਈ। ਮੁੱਲ ਆ ਜਿਹੜਾ ਫੋਨ ਤੇ ਹੋਊਗਾ, ਮੁੱਲ ਆ ਜਮਾ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਹੋਣਾ ਬੈਡ ਦੇ ਵਿੱਚ ਬਹੁਤ ਚੰਗਾ ਬਾਈ।
ਮੂਹਰੇ ਥੱਲੇ ਹੱਥ ਪਲਾ ਨਾਲ ਪਟੇ ਜਣਾ।
ਤੋਰਾ ਤਾਰਾ ਚੈੱਕ ਕਰਿਓ।
ਆ ਜਾ।
ਅਡਰ ਦੇਖੋ ਬਈ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦਿਖਾ ਦਿਓ ਡਾਕਟਰ ਸਾਹਿਬ, ਨਾੜਾਂ ਨੂੜਾਂ ਵੱਛੀ ਦੇ ਦੇਖੋ ਕਿੰਨੀਆਂ ਚੰਗੀਆਂ।
ਠੀਕ ਆ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ, ਦੇਖੋ ਜੀ, ਢਿੱਲ ਢੁੱਲ ਦੇਖੋ ਵੈੜ ਦੇ ਜੀ।
ਆਰਡਰ ਕਮਾਲ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਵੈੜ ਕਹਿਣ ਨੂੰ ਕੁਛ ਦੇ ਕਹੀ ਜਾਈਏ, 20-22 ਕਿਲੋ ਦੁੱਧ ਪਾਉਣਾ ਚਾਹੀਦਾ ਵੱਛੀ ਨੂੰ ਭਲਾਉਣ ਨੂੰ ਪਹਿਲੇ ਸੂਏ।
ਹਾਲੇ ਕੱਚੀ ਆ, ਬਣੂਗੀ ਬਹੁਤ ਬਈ, ਕੱਦ ਬੈੱਡ ਫੁੱਲ ਰਾਜੀ ਆ, ਚੰਗੀ ਆ ਬਈ।
ਹਾਂਜੀ, ਬਹੁਤ ਜ਼ਿਆਦਾ ਬਣੂ ਜੀ ਬੱਚੀ। ਹਾਂਜੀ,
2 ਨੰਬਰ ਬਈ, ਕਿਹੜਾ ਸੂਆ,
ਇਹ ਪਹਿਲਾ ਸੂਏ ਇਹ ਸੂੰਦੀ ਹੈ ਜੀ, ਦਿਨ ਕੱਢੂਗੀ ਹਜੇ 5 ਤੋਂ 4 ਜੀ ਇਹ।
ਕਿੰਨੇ ਦਿਨ ਲੈਂਦੀ ਆ ਬਈ? ਖੋਲ ਦੇ ਬਈ, ਤੋਰ ਕੇ ਦਿਖਾ ਦੇ। ਅਡਰ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੂੰਹੋਂ ਚਾਰ ਦੰਦ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਦੰਦਾਂ 'ਚ ਵੈੜ ਆ, ਫੇਸ ਬਿਊਟੀ ਕਮਾਲ ਦੀ ਹੈ।
ਮੂੰਹੋਂ ਚਾਰ ਦੰਦ ਆਈ ਵੱਛੀ ਇਹ। ਹਾਂਜੀ,
ਬੋਦੀ ਵਾਦੀ ਚੈੱਕ ਕਰੋ ਬਈ, ਫੇਸ ਆ ਜਿਹੜਾ ਕਰਮਾਂ ਦਾ ਬਹੁਤ ਚੰਗਾ। ਬਾਕੀ ਤੋਰਾ ਤਾਰਾ ਦਿਖਾਉਣੇ ਆ ਬਈ, ਚੰਗੀ ਆ ਵੈੜ, ਸੁਨੱਖੀ ਆ, ਥਣ ਲੇਵਾ ਬੜਾ ਕਮਾਲ ਦਾ। ਕਿੰਨਾ ਦੁੱਧ ਦੇ ਦੂ?
ਦੁੱਧ ਦਾ ਹੀ ਭਲੂਣ ਵੱਛੀ ਆ, ਜਾਤ ਪਾਤ ਦੇ ਹਿਸਾਬ ਨਾਲ 23-24 ਕਿਲੋ ਦੁੱਧ ਪਾਉਣਾ ਚਾਹੀਦਾ ਵੱਛੀ
ਮੋੜ ਲੈ ਵੀਰੇ। 23 ਤੋਂ 24 ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰ ਦਿਆਂਗੇ। ਚੰਗੀ ਆ ਵੈੜ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਫੇਸ ਬੜਾ ਚੰਗਾ, ਥਣ ਲੇਵਾ ਬਾਈ ਬਹੁਤ ਚੰਗਾ ਵੈੜ ਦਾ।
ਨੂੰ। ਫੜ ਲਿਆ। ਹਾਂਜੀ
ਕੱਚੀ ਕੱਚੀ ਆ, ਦਿਨ ਲੈਂਦੀ ਆ। ਠੀਕ ਆ, ਪੂਰੀ ਠੰਡੀ ਸੀਲ ਆ ਬਾਈ ਕਹਿੰਦਾ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ ਬੱਚੀ ਦੇਖੋ ਆਏ ਆ ਜਮਾ।
ਕਿਆ ਬਾਤ, ਸਹੀ ਗੱਲ ਆ ਬਾਈ, ਠੰਡੀ ਸੀਲ ਆ, ਸਹੀ ਗੱਲ ਆ।
ਹਾਂਜੀ, ਉਹ ਆਏ ਪਿਆ ਹੀ ਦੇਖੋ ਲੇਵਾ ਲੂਵਾ ਹਜੇ ਰੂੰ ਵਰਗਾ ਪੋਲਾ, ਐ ਮੂਹਰੋਂ ਮਰੋਂ ਦੇਖ ਲਓ।
ਕੱਚੀ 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 ਆ ਬਈ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਅਡਰ ਆ ਜਿਹੜਾ ਬਹੁਤ ਸੋਹਣਾ ਤਿਆਰ ਕਰਨਾ, ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ।
ਹਾਂਜੀ ਹਾਂਜੀ ਹਾਂਜੀ,
ਅੱਗੇ ਬਈ 3 ਨੰਬਰ ਖੋਲ ਲਓ ਇਹਨੂੰ ਵੀ। ਕਿਹੜਾ ਸੂਆ ਬਈ? ਕਿਹੜਾ ਸੂਆ ਬਈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ,
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਈ?
ਦਿਨ ਲੈ ਜੂ ਜੀ ਹਜੇ 8 ਤੋਂ 10 ਜੀ ਇਹ।
8 ਤੋਂ ਬਈ 10 ਦਿਨਾਂ ਦੀ ਕੱਚੀ ਆ।
ਹਾਂਜੀ,
ਕੱਦ ਫੁੱਲ ਆ, ਰੰਗ ਰੂਪ ਚੰਗਾ। ਅਡਰ ਵੀ ਦਿਖਾਵਾਂਗੇ ਨੇੜ ਤੋਂ, ਅਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ। ਮੂਹਰੋਂ ਵੀ ਲੇਵਾ ਲੂਵਾ ਚੈੱਕ ਕਰੋ, ਚਾਰੇ ਥਣ ਇੱਕੋ ਜਿਹੇ ਬਈ, ਪੂਰੇ ਗੈਪ ਤੇ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਈ ਬੈੜ ਦਾ, ਫੇਸ ਵੀ ਬੜਾ ਪਿਆਰਾ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਆ ਬਈ ਬੈੜ ਤੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਜੀ ਮਾਲਕਾਂ ਨੇ ਤਾਂ ਇਹਦਾ ਦੱਸਿਆ 27-28 ਕਿਲੋ, ਜਿਹਨੇ ਦੀ ਆਪਾਂ ਤੋਂ ਬੰਦਾ 25 ਮੰਨ ਕੇ ਲੈ ਕੇ ਜਾਵੇ।
ਠੀਕ ਆ ਬਾਈ, 25 ਲੀਟਰ ਦੁੱਧ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ।
ਹਾਂਜੀ,
ਕੱਦ ਬੈੱਡ ਫੁੱਲ, ਰਾਜੀ ਰੂਜੀ ਚੰਗੀ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ। ਮੋੜ ਦੇ ਵੀਰੇ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਮੂਹਰੇ ਨਾ ਸਕਿਆ ਹੱਥ ਲਿਆ।
ਠੰਡੀ ਸੀਲ ਆ।
ਹਾਂਜੀ, ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਠੀਕ, ਜਿਵੇਂ ਮਰਜ਼ੀ ਬੈਠਾ ਰੱਖ, ਕੋਈ ਚੱਕਰ ਹੀ।
ਆਹ ਦੇਖ ਲਓ, ਆਏ ਆ ਲੇਵਾ ਜਮਾ ਰੂੰ ਵਰਗਾ ਬੈਠਦਾ। ਲੈ ਲੈ।
ਲੈ ਕਿਆ ਬਾਤ ਆ, ਕੱਚੀ ਕੱਚੀ ਆ ਹਨਾ, ਦਿਨ ਲੈਂਦੀ ਆ।
ਹਾਂਜੀ,
ਉਹਦੇ ਨੂੰ ਅਡਰ ਆ ਜਿਹੜਾ ਸੋਹਣਾ ਤਿਆਰ ਕਰ ਲਓ।
ਰਾਜੀ ਫੁੱਲ ਆ, ਕੱਦ ਫੁੱਲ ਆ, ਲੇਵਾ ਕਮਾਲ ਦਾ ਬਈ। ਮੁੱਲ ਬਈ ਜਾਇਜ਼ ਹੀ?
ਹਾਂ, ਮੁੱਲ ਜਾਇਜ਼ ਹੋਊ ਫੋਨ ਤੇ।
ਬਹੁਤ ਠੀਕ ਆ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਮੁੱਲ ਹੋਊਗਾ ਬਈ ਫੋਨ ਤੇ।
ਆ ਦੇਖ ਲਓ ਮੂਹਰੋਂ ਮਾਰੋ ਲੇਵਾ।
ਲੈ ਬਈ ਲੇਵਾ ਲੂਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਦੀ, ਕੱਦ ਵੱਡ ਵੀ ਚੰਗਾ ਕਰਮ।
ਆ ਜੀ।
ਲੈ ਬਾਈ ਕੱਚੀ ਕੱਚੀ ਆ ਹਜੇ ਹਨਾ ਬਾਈ, ਬਣੂ ਬਹੁਤ ਲੇਵਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਡਾਕਟਰ ਸਾਹਿਬ ਤੀਜਾ ਸੂਆ ਸੂੰਦੀ ਹੈ ਜੀ ਬੈੜ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਲੈ ਜੂ ਜੀ 8 ਤੋਂ 10 ਇਹ ਹੈ ਜੀ।
ਕੱਚੀ ਕੱਚੀ ਆ ਬਾਈ। ਤੇ ਥਣ ਦਿਖਾਉਣੇ, ਖੋਲ ਦੋ ਬਾਈ, ਤੋੜ ਦੋ।
ਹਾਂਜੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਜ਼ਰੂਰ ਆ ਬਾਈ, ਦਿਨ ਲੈਂਦੀ ਆ ਬਾਈ ਕਹਿੰਦਾ 8। ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰਨੀ ਆ। ਫੇਸ ਵਗੈਰਾ ਵੀ ਦਿਖਾਉਣੇ ਆ।
ਨਾਸਾਂ ਫੜ ਲੈਣਾ।
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਵੀ ਚੰਗਾ, ਰਾਜੀ ਰੂਜੀ ਫੁੱਲ, ਕੱਦ ਬੈੱਡ ਵਾਲੀ ਬੈੜ ਆ ਬਾਈ। ਦੁੱਧ ਵਾਕਈ ਚੰਗਾ ਪਾ ਦੂ। ਕਿੰਨਾ ਕੁ ਦੇ ਦੂ ਬਾਈ?
ਦੁੱਧ ਜੀ ਮਾਲਕਾਂ ਨੇ ਤਾਂ ਇਹਦਾ 26-27 ਕਿਲੋ ਆਖਿਆ, ਆਪਾਂ ਤੋਂ 25-26 ਮੰਨ ਕੇ ਲੈ ਕੇ ਜਾਵੇ ਬੱਚੇ।
ਠੀਕ ਆ ਬਾਈ, ਮੋੜ ਲਿਆ ਬਾਈ। ਠੰਡੀ ਸੀਲ ਆਉ?
ਹਾਂਜੀ।
ਠੰਡੀ ਸੀਲ ਆ ਬਾਈ ਕਹਿੰਦਾ, ਕੱਦ ਵੱਡ ਫੁੱਲ, ਰੰਗ ਰੂਪ ਚੰਗਾ, ਥਣ ਲੇਵਾ ਬੜਾ ਕਮਾਲ ਬਾਈ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਦੇਖੋ ਜੀ,
ਲੈ ਬਾਈ ਢਿੱਲਾਂ ਢੁੱਲਾਂ ਦੇ ਬਹੁਤ ਵਧੀਆ, ਸਹੀ ਗੱਲ ਆ।
ਦੇਖ ਡਾਕਟਰ ਸਾਹਿਬ, ਬਹੁਤ ਢਿੱਲਾਂ ਢੱਲਾਂ ਐ ਪਿਆ ਰੂੰ ਵਰਗਾ ਲੇਵਾ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ, ਜਮਾਂ ਵਾਸਤਾ ਵੀ ਨਹੀਂ ਲਓ।
ਸਾਰੀਆਂ ਬਲ ਕਹਿਣਾ ਕੁਛ ਨਹੀਂ ਹੈ ਨਾ, ਸਹੀ ਗੱਲ ਆ। ਲੈ ਕੱਚੀ ਹਾਂ ਬਾਈ, ਲੈ ਚੱਲ ਕੋਈ ਨੀ।
ਆ ਮੂਹਰੋਂ ਮਾਰੋ ਦਿਖਾ ਦਿਓ ਡਾਕਟਰ ਸਾਹਿਬ।
ਤੇ ਮੁੱਲ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੋਊ ਫੋਨ ਤੇ।
ਠੀਕ ਆ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ ਬਾਈ ਫੋਨ ਤੇ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਕਈ ਵੀਡੀਓ ਪਾ ਦੀਆਂ ਬਈ ਇਸ ਘਰ ਚੋਂ, ਤੇ ਮੁੱਲ ਬਾਈ ਜਾਇਜ਼ ਹੀ ਰੱਖਦਾ ਹੁੰਦਾ, ਤੇ ਰੱਖਦਾ ਬਾਈ ਫੋਨ ਤੇ, ਕਿਉਂ ਕਈ ਵਾਰੀ ਭਰਾ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਬਈ। ਅੱਗੇ ਵੀਰੇ 5 ਨੰਬਰ, ਸੂਈ ਵੀ ਹੈ ਜੀ ਇਹ?
ਹਾਂਜੀ, ਰਾਤ ਸੂਈ ਹੈ ਜੀ ਇਹ 10-11 ਵਜੇ ਬੈੜ।
ਰਾਤ ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਸੂਈ ਹੈ ਜੀ,
ਅੱਛਾ, ਬੱਚਾ ਕੀ ਦੇਤਾ ਬਾਈ?
ਮਗਰ ਬੱਸੀ ਹੈ ਜੀ।
ਬੱਚੀ ਚੰਗੀ ਹੈ, ਜਰਸੀ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਹੈ, ਨੇੜ ਤੋਂ ਚੈੱਕ ਕਰ ਲਓ।
ਹਾਂ, ਜਰਸੀ ਬੱਸੀ ਹੈ ਜੀ, ਬਹੁਤ ਵਧੀਆ। ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਬੋਲਾ ਹੁਣ ਬਾਈ?
ਬੋਲਾ ਹੀ ਦੁਪਹਿਰ ਦਾ ਤੜਕੇ ਕੱਢਿਆ ਜੀ 6-7 ਕਿਲੋ ਡਾਕਟਰ ਸਾਹਿਬ।
ਠੀਕ ਆ।
ਹਾਂਜੀ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਵਾਈ ਕਿਵੇਂ ਆ?
ਚਵਾਈ ਜਮਾ ਇੱਕ ਨੰਬਰ ਆਈ।
ਠੀਕ ਆ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੇ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਿਆ ਬਾਈ। ਤੇ ਚਵਾਈ ਇਹਦੀ ਹੋਈ ਵੀ ਆ, ਸ਼ਾਮ ਤੱਕ ਆਰਡਰ ਜਿਹੜਾ ਸੋਹਣਾ ਤਿਆਰ
ਹਾਂਜੀ ਹਾਂਜੀ, ਸ਼ਾਮ ਤਾਈਂ ਹੋਰ ਵੀ ਬਣ ਜਾਣਾ ਜੀ ਆਰਡਰ ਦਾ ਜੀ।
ਚਵਾਈ ਚੁਈ ਨੰਬਰ 1।
ਹਾਂਜੀ, ਆ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਜੀ।
ਬੱਚਾ ਮਗਰ ਵੱਛੀ, ਸੂਈ ਸਵਾਈ, ਜੇਰ ਜੂਰ?
ਜੇਰ ਓਕੇ ਆ ਜੀ। ਉਹ ਬੱਠਲ ਚ ਪਈ ਆ ਜੀ।
ਠੀਕ।
ਉਹ ਦਿਖਾ ਦਿਓ।
ਕੋਈ ਨੀ। ਤੇ ਤੋਰਾ ਤਾਰਾ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ।
ਆਹ ਦੇਖੋ ਜੀ।
ਚਵਾਈ ਦਿਖਾਉਣੇ ਬਾਈ, ਲੈ ਵਿਹੜੇ ਦੇ ਵਿਚਾਲੇ ਖੜਾ ਲਈ। ਕਿਆ ਬਾਤ ਹੈ, ਚੋਣ ਬੜਾ ਚੰਗਾ ਲੱਗਿਆ ਯਾਰ, ਹਨਾ?
ਹਾਂਜੀ ਡਾਕਟਰ ਸਾਹਿਬ।
ਲੈ ਕਿਆ ਬਾਤ ਹੈ, ਚੋਣ ਦੇਖੋ, ਚੋਣ ਬਹੁਤ ਚੰਗਾ ਲੱਗਿਆ। ਬਸ ਠੀਕ ਆ ਬਾਈ, ਕਿਆ ਬਾਤ ਆ। ਚਵਾਈ ਦੀ ਬਾਈ
ਇੰਨੀ ਸੀਲ ਠੰਡੀ ਹੈ ਜਮਾ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ ਬੈੜ।
ਲੈ ਚੱਲ ਬਾਈ। ਫੇਸ ਫੂਸ ਚੰਗਾ ਬਾਈ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਬਾਕੀ ਤੋਰਾ ਤਾਰਾ ਚੰਗਾ।
ਬੈੜ ਜੀ ਹਜੇ ਤਾਜੀ ਸੂਈ ਕਰਕੇ ਕੱਖ ਪੱਠਾ ਜਿਹਾ ਨਹੀਂ ਚੱਕਿਆ ਵੈੜ ਨੇ ਹਜੇ। ਉਹ ਕੱਖ ਨਹੀਂ ਚੱਕਿਆ, ਪੁੜਾ ਨਹੀਂ ਚੱਕਿਆ।
ਠੀਕ ਆ ਬਾਈ, ਮੁੱਲ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੋ ਜੀ।
ਠੀਕ, ਮੁੱਲ ਬਾਈ ਕਹਿੰਦਾ ਫੋਨ ਤੇ ਮੁੱਲ ਜਾਇਜ਼ ਹੋ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ ਬਾਈ। ਥਣ ਲੇਵਾ ਬੜਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਭਾਂਡਾ ਬਹੁਤ ਚੰਗਾ ਕਰਮ ਵਾਲੀ।
ਹਾਂਜੀ।
ਅੱਗੇ ਵੀਰੇ ਲਾਸਟ 6 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਤੀਜਾ ਸੂਆ ਸੂਈ ਜੀ ਵੈੜ।
ਕਦੋਂ ਸੂਈ ਆ ਬਾਈ ਇਹ?
ਇਹ ਵੀ ਰਾਤ ਕੱਲ 10 11 ਵਜੇ ਦੀ ਸੂਈ ਵੇ ਰਾਤ ਦੀ।
ਬੱਚਾ ਕੀ ਆ?
ਬੱਸਾ ਜੀ ਮਗਰ ਇਹਦੇ।
ਬੱਚਾ ਬਾਈ।
ਹਾਂਜੀ।
ਠੀਕ ਆ। ਜੇਰ ਬਾਈ
ਜੇਰ ਦੋਨੇ ਵਹਿੜਾਂ ਦੀ ਆ ਪਈ ਹੈ ਟੋਕਰੀ 'ਚ।
ਠੀਕ ਆ।
ਹਾਂਜੀ।
ਦੋਨਾਂ ਦੀ ਬਾਈ ਟੋਕਰੇ 'ਚ ਪਾਈ ਬੈਠਾ। ਖੋਲ ਦੇ ਬਾਈ, ਤੋਰ ਦੇ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਅਡਰ ਬੜਾ ਚੰਗਾ ਬਈ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ। ਕਿੰਨਾ ਬੋਲਾ ਦੱਸਿਆ ਬਾਈ ਨੇ?
ਬੋਲਾ ਵੀਰੇ ਸਵੇਰੇ ਕੱਢਿਆ ਇਹਦੇ ਥੱਲੋਂ 6-7 ਕਿਲੋ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਯਾਰ?
ਦੁੱਧ ਜੀ ਮੇਰੇ ਹਿਸਾਬ 'ਚ 20-22 ਲੀਟਰ ਪਾ ਦੂ ਵੈੜ।
ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਥਣ ਲੇਵਾ ਬੜਾ ਚੰਗਾ ਬਈ, ਤੋਰਾ ਤਾਰਾ ਚੰਗਾ ਵੈੜ ਦਾ। ਮੋੜ ਦੇ ਬਾਈ। ਠੰਡੀ ਸੀਲ ਆ ਬਾਈ?
ਹਾਂਜੀ, ਸੀਲ ਠੰਡੀ ਹੈ ਵੈੜ।
ਲੈ ਬਾਈ, ਚਮਕ ਚਮਕ ਫੁੱਲ ਆ, ਫੁੱਲ ਕੱਦ ਆ ਬਈ, ਫੇਸ ਬੜਾ ਚੰਗਾ, ਥਣ ਲੇਵਾ ਬੜਾ ਕਮਾਲ ਦਾ।
ਨਾ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ।
ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ। ਕਿਆ ਬਾਤ ਹੈ, ਲੈ ਅਡਰ ਕਮਾਲ ਦਾ, ਮੁੱਠੀ ਵਾਲਾ।
ਲਓ ਜੀ।
ਕੱਲਾ ਕੱਲਾ ਥਣ, ਚਵਾਈ ਦੇਖੋ ਲੈ, ਚਵਾਈ ਬਹੁਤ ਚੰਗੀ ਯਾਰ, ਹਨਾ?
ਹਾਂਜੀ।
ਚੋਣ ਬੜਾ ਚੰਗਾ ਲੱਗਿਆ ਲੈ, ਕਿਆ ਬਾਤ ਹੈ। ਪਰਲਿਆਂ ਚੋਂ ਵੀ ਮਾਰ ਦੋ ਬਈ ਧਾਰਾਂ। ਲੈ, ਪਰਲੇ ਥਣਾਂ ਦਾ ਵੀ ਲੈ ਬਈ ਚੋਣ ਦੇਖੋ, ਕਿਆ ਬਾਤ ਹੈ। ਮੁੱਠੀ ਵਾਲਾ ਥਣ, ਚਵਾਈ ਚੂਈ ਫੁੱਲ ਚੰਗੀ।
ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੀ, ਪੂਰਾ ਵਾਸਤਾ ਵੀ ਨਹੀਂ ਵੈੜ।
ਰਾਜੀ ਰੂਜੀ ਫੁੱਲ ਆ, ਕੱਦ ਵਿੱਡ ਚੰਗਾ, ਥਣ ਲੇਵਾ ਚੰਗਾ, ਦੁੱਧ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਆ।
ਹਾਂਜੀ।
ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ ਵੇ। ਮੁੱਲ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੋ ਡਾਕਟਰ ਸਾਹਿਬ।
ਨਗ ਭਰਾ ਕੋਲੇ ਸੀਗੇ 6, ਦੋ ਤਾਜ਼ੀਆਂ ਸੂਈਆਂ, ਚਾਰ ਗੱਭਣਾਂ, 6 ਦੇ 6 ਹੀ ਦਿਖਾਤੇ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।